ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਅੱਜ ਆਪਾਂ ਮਾਲਕ ਦੇ ਦਰਸ਼ਨ ਕਰੀਏ, ਭਾਵ ਸ਼ਬਦ ਦੀ ਵਿਚਾਰ ਕਰੀਏ, ਕਿਉਂਕਿ ਆਪਾਂ ਮੁਖ ਤੋਂ ਸ਼ਬਦ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ ਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਗੁਰੂ ਪਿਆਰਿਓ, ਅੱਜ ਦਾ ਫਰਮਾਨ ਔਰ ਨਾਲ ਨਾਲ ਮੇਰਾ ਮਾਲਕ ਸਾਨੂੰ ਜਗਾ ਵੀ ਰਿਹਾ ਹੈ, ਸਾਨੂੰ ਥੱਪ ਥੱਪੀ ਵੀ ਮਾਰ ਰਿਹਾ ਹੈ, ਮਾਰ ਵੀ ਮਾਰ ਰਿਹਾ ਹੈ, ਪਰ ਥੱਪ ਥੱਪੀ ਦਾ ਮਤਲਬ ਕਿ ਸਾਨੂੰ ਪਿਆਰ ਦੇ ਨਾਲ ਸਮਝਾ ਰਿਹਾ ਹੈ, ਪਿਆਰ ਦੇ ਨਾਲ ਸਮਝਾ ਰਿਹਾ ਹੈ। ਗੁਰੂ ਪਿਆਰਿਓ, ਆਓ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਗੁਰੂ ਸਾਹਿਬ ਕੀ ਕਹਿੰਦੇ ਨੇ। ਬੜੀ ਕਰੜੀ ਗੱਲ ਕਹਿ ਰਹੇ ਨੇ ਗੁਰੂ ਸਾਹਿਬ। ਇਸ ਮਨੁੱਖਤਾ ਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ, ਔਰ ਫਿਰ ਜਦੋਂ ਇਹ ਮਨੁੱਖ ਗੱਲ ਨਹੀਂ ਸੁਣਦਾ, ਜਦੋਂ ਇਹ ਮਨੁੱਖ ਫਿਰ ਗੱਲ ਨਹੀਂ ਸੁਣਦਾ, ਫੇਰ ਗੁਰੂ ਪਿਆਰਿਓ ਥੱਪ ਥੱਪੀ ਮਾਰਦਾ ਹੈ। ਫੇਰ ਉਹ ਥੱਪ ਥੱਪੀ ਮਾਰਦਾ ਹੈ, ਫੇਰ ਜਗਾਉਂਦਾ ਹੈ ਔਰ ਫਿਰ ਉਹ ਸ਼ਬਦ ਵਰਤਦਾ ਹੈ। ਉਸ ਤਰ੍ਹਾਂ ਦੇ ਸ਼ਬਦ ਮੇਰਾ ਮਾਲਕ ਬਖਸ਼ਦਾ ਹੈ ਕਿ ਸਾਨੂੰ ਜਾਗ ਜਾਣਾ ਚਾਹੀਦਾ ਗੁਰੂ ਪਿਆਰਿਓ, ਕਿਉਂ ਅਸੀਂ ਸੁੱਤੇ ਪਏ ਹਾਂ। ਅੱਜ ਵੀ ਇਸ ਤਰ੍ਹਾਂ ਦੇ ਹੀ ਮੇਰਾ ਮਾਲਕ ਆਪਾਂ ਨੂੰ ਸ਼ਬਦ ਬਖਸ਼ ਰਿਹਾ ਹੈ ਨੇ। ਸਤਿਗੁਰ ਫਰਮਾਨ ਕਰਦੇ ਨੇ, ਵਾਹਿਗੁਰੂ ਕਹਿ ਰਹੇ ਨੇ, ਹੇ ਅਕਾਲ ਪੁਰਖ ਪਿਤਾ ਪਰਮਾਤਮਾ ਸਾਨੂੰ ਜਗਾ ਰਹੇ ਨੇ। ਕਿਵੇਂ ਜਗਾ ਰਹੇ ਨੇ? ਹੇ ਮਨੁੱਖ, ਕੀ ਕਹਿ ਰਹੇ ਨੇ? ਹੇ ਬੰਦਿਆ, ਤੂੰ ਮਾਇਆ ਦੇ ਮੋਹ ਦੇ ਵਿੱਚ ਫਸਿਆ ਪਿਆ ਹੈ। ਕਾਹਦੇ ਕਾਰਨ ਫਸਿਆ ਹੈ? ਕਿ ਤੇਰੀਆਂ ਕਰਤੂਤਾਂ ਕਾਲੀਆਂ ਨੇ। ਕਰਤੂਤਾਂ ਦੇਖੋ ਗੁਰੂ ਪਿਆਰਿਓ, ਕਿੱਡੀ ਵੱਡੀ ਚਪੇੜ ਹੈ। ਕਰਤੂਤਾਂ ਕਾਲੀਆਂ ਨੇ ਔਰ ਫਿਰ ਤੂੰ ਝੂਠੀ ਮੂਠੀ ਸਿਰਫ ਗਾਉਂਦਾ ਫਿਰਦਾ ਹੈ। ਲੋਕ ਦਿਖਾਵਾ ਕਰਦਾ, ਤੂੰ ਗਾਉਂਦਾ ਫਿਰਦਾ ਹੈ, ਪਰ ਜਿਹੜਾ ਮੇਰਾ ਮਾਲਕ ਕਹਿ ਰਿਹਾ ਹੈ, ਤੂੰ ਉਹ ਨਹੀਂ ਮੰਨ ਰਿਹਾ, ਉਹ ਨਹੀਂ ਮੰਨ ਰਿਹਾ। ਤਾਂ ਗੁਰੂ ਪਿਆਰੇ, ਫਿਰ ਆਪਾਂ ਗੁਰੂ ਸਾਹਿਬ ਨੂੰ ਪੁੱਛੀਏ, ਇਹ ਤਾਂ ਇੱਕ ਵਿਚਾਰ ਹੋ ਗਈ ਆਪਣੀ ਗੁਰਮਤਿ ਦੇ ਅਨੁਸਾਰ, ਇੱਕ ਸ਼ਬਦ ਦੀ, ਇੱਕ ਪੰਕਤੀ ਦੀ ਵਿਚਾਰ ਆਪਾਂ ਕੀਤੀ ਹੈ। ਸਤਿਗੁਰ ਕਹਿੰਦੇ ਨੇ, ਪੰਕਤੀ ਦੇ ਅੰਦਰ ਫਰਮਾਨ ਕਰਦੇ ਨੇ, ਕੋਈ ਇਹ ਵੀ ਨਾ ਵਿਚਾਰ ਕਰ ਲੇ, ਪਤਾ ਨਹੀਂ ਇਹ ਮਨ ਘੜਤ ਗੱਲਾਂ ਕਰੀ ਜਾਂਦੇ ਨੇ। ਨਹੀਂ, ਨਹੀਂ ਗੁਰੂ ਪਿਆਰਿਓ, ਸ਼ਲੋਕ ਮਹੱਲਾ ਪੰਜਵਾਂ। ਅੰਦਰੋਂ ਅੰਨ੍ਹਾ, ਬਾਹਰੋਂ ਅੰਨ੍ਹਾ, ਕੂੜੀ ਕੂੜੀ ਗਾਵੈ। ਫੇਰ ਪੜ੍ਹ ਲਓ ਗੁਰੂ ਪਿਆਰਿਓ, ਸ਼ਬਦ ਸਾਡੀ ਰਸਨਾ ਤੇ ਵਸ ਜੇ, ਸਾਡੇ ਅੰਦਰ ਘਰ ਕਰ ਜੇ। ਅੰਦਰੋਂ ਅੰਨ੍ਹਾ, ਬਾਹਰੋਂ ਅੰਨ੍ਹਾ, ਕੂੜੀ ਕੂੜੀ ਗਾਵੈ। ਕਹਿੰਦਾ ਥਾਂ ਥਾਂ ਤੇ ਤਾਂ ਗਾਉਂਦਾ ਫਿਰਦਾ ਹੈ, ਪਰ ਨਾ ਆਪ ਜਾਗਿਆ ਹੈ ਤੇ ਦੂਸਰਿਆਂ ਨੂੰ ਕਿਵੇਂ ਜਗਾ ਸਕਦਾ ਹੈ? ਜਦੋਂ ਮਨੁੱਖ ਆਪ ਹੀ ਨਹੀਂ ਜਾਗਿਆ, ਫਿਰ ਦੂਸਰਿਆਂ ਨੂੰ ਕਿਵੇਂ ਜਗਾ ਸਕਦਾ? ਕਿਵੇਂ ਕਹਿ ਸਕਦਾ ਭਾਈ ਉੱਠੋ, ਉੱਠੋ, ਬੰਦਗੀ ਕਰੋ, ਰੱਬ ਨੂੰ ਯਾਦ ਕਰੋ। ਹਾਂ, ਇਹ ਹੈ ਕਿ ਆਪਣਾ ਹੋਕਾ ਤਾਂ ਜ਼ਰੂਰ ਦੇ ਰਹੇ ਹਾਂ ਅਸੀਂ। ਤਾਂ ਗੁਰੂ ਪਿਆਰਿਓ, ਫਿਰ ਮੇਰਾ ਮਾਲਕ ਕਿਰਪਾ ਕਰ ਰਹੇ ਨੇ ਕਿ ਅੰਦਰੋਂ ਅੰਨ੍ਹਾ, ਬਾਹਰੋਂ ਅੰਨ੍ਹਾ, ਕੂੜੀ ਕੂੜੀ ਗਾਵੈ। ਤੇ ਇਹੀ ਸ਼ਬਦ ਦੀ ਵਿਚਾਰ ਅੱਜ ਦੀ ਗੁਰੂ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।